ਪੰਜਾਬ ਦੇ ਵਿੱਚ ਜਦੋਂ ਦੀ Aam Aadmi Party ਆਈ, ਇਹਨਾਂ ਨੇ ਦੇਖੋ ਝੂਠ ਬੋਲਿਆ ਬੜਾ, ਵੱਡੇ ਵੱਡੇ ਬਦਲਾਅ ਦੀ ਗੱਲ ਕੀਤੀ ਸੀ ਇਹਨਾਂ ਨੇ, ਔਰ ਉਹ ਜਿਹੜੇ ਬਦਲਾਅ ਆਏ ਉਹ ਤੁਸੀਂ ਜਾਣਦੇ ਹੋ ਕਿੱਦਾਂ ਦੇ ਬਦਲਾਅ ਆਏ। ਜੋ ਇਹਨਾਂ ਨੇ ਪੰਜਾਬ ਦੇ ਨਾਲ ਵਾਅਦੇ ਕੀਤੇ ਸੀ, ਇੱਕ ਇੱਕ ਵਾਅਦਾ ਇਹਨਾਂ ਦਾ ਝੂਠਾ ਨਿਕਲਿਆ, ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਝੂਠੇ ਇਹਨਾਂ ਦੇ ਕੇਜਰੀਵਾਲ ਸਾਹਿਬ ਸਭ ਤੋਂ ਵੱਡੇ ਗੱਪੀ, ਉਸ ਤੋਂ ਛੋਟੇ ਗੱਪੀ ਜਿਹੜੇ ਨੇ ਉਹ ਇਹਨਾਂ ਦੇ Bhagwant Mann ਜੀ, ਔਰ ਜਿਹੜੇ ਇਹਨਾਂ ਦੇ ਐਮਐਲਏ ਨੇ ਉਹ ਇਹਨਾਂ ਤੋਂ ਵੱਡੇ ਗੱਪੀ ਨੇ, ਕਿਉਂਕਿ ਉਹਨਾਂ ਨੇ ਉੱਪਰ ਤੇ ਗੱਪਾਂ ਮਾਰੀਆਂ, ਪਰ ਜਿਹੜੇ ਇਹਨਾਂ ਦੇ ਐਮਐਲਏ ਨੇ ਉਹ ਉਸ ਤੋਂ ਵੱਡੀਆਂ ਵੱਡੀਆਂ ਹੋਰ ਗੱਪਾਂ ਮਾਰ ਰਹੇ ਨੇ ਵੀ ਅਸੀਂ ਬੜਾ ਵਿਕਾਸ ਕਰਤਾ ਹੈ, ਬੜਾ ਕੰਮ ਕਰਤਾ ਹੈ। ਉਹ ਵੀ ਜੇ ਤੁਸੀਂ ਕੰਮ ਕਰਤਾ ਹੈ ਫਿਰ ਤੁਸੀਂ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ ਸੀ? ਜੋ ਵਾਅਦੇ ਕੀਤੇ ਸੀ ਕੋਈ ਵਾਅਦਾ ਪੂਰਾ ਨਹੀਂ ਕੀਤਾ, ਇਸ ਕਰਕੇ ਇਹਨਾਂ ਚੁਣਾਵ ਨਹੀਂ ਸੀ ਕਰਾ ਰਹੇ।
ਜਿਹੜੇ ਅਸ਼ੋਕ ਪਰਾਸ਼ਰ ਪੱਪੀ ਨੇ, ਜਿਹੜੇ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਵੀ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਬੀਤੇ ਦਿਨਾਂ 'ਚ। ਉਹ ਕਹਿੰਦੇ ਕਿ ਅਸੀਂ ਤਾਂ ਜਨਤਾ ਦੇ ਵਿਚਕਾਰ ਘੁੰਮ ਰਹੇ ਹਾਂ, ਗਲੀ ਗਲੀ ਘੁੰਮ ਕੇ ਲੋਕਾਂ ਦੇ ਕੰਮ ਕਰਵਾ ਰਹੇ ਹਾਂ ਤੇ ਇਸ ਵਾਰ ਇਤਿਹਾਸ ਰਚਿਆ ਜਾਣਾ।
ਦੇਖੋ, ਇਤਿਹਾਸ ਤੇ ਜ਼ਰੂਰ ਬਣਾਉਣਗੇ, ਪਰ ਉਹ ਇਤਿਹਾਸ ਕਿਹੜਾ ਬਣਾਉਣਗੇ ਉਹ ਹਲਕਾ ਸੈਂਟਰ ਦੇ ਐਮਐਲਏ ਨੂੰ ਪਤਾ ਨਹੀਂ। ਹਲਕਾ ਸੈਂਟਰ ਦੇ ਵਿੱਚ ਇਹਨਾਂ ਨੂੰ ਅੱਜ ਜਿਹੜੇ ਕੌਂਸਲਰ ਨੇ ਉਹ ਪੂਰੇ ਨਹੀਂ ਮਿਲ ਰਹੇ, ਜਿਨ੍ਹਾਂ ਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਸੀ ਇਹ ਚਿੱਟਾ ਵੇਚਦੇ ਨੇ, ਸ਼ਰਾਬ ਵੇਚਦੇ ਨੇ, ਗੁੰਡਾਗਰਦੀ ਕਰਦੇ ਨੇ, ਜੂਏ ਖੇਡਦੇ ਨੇ, ਐਸੇ ਕਾਰਜਕਰਤਾ ਨੂੰ ਜਿਹੜਾ ਵੇ ਉਹ ਆਪਣੇ 'ਚ ਸ਼ਾਮਲ ਕਰਕੇ ਉਹਨਾਂ ਨੂੰ ਟਿਕਟਾਂ ਦੇ ਰਹੇ ਨੇ। Aam Aadmi Party ਨੂੰ ਸਭ ਤੋਂ ਪਹਿਲਾਂ ਜਿਹੜੇ ਨੇ ਟੀਮ ਆਪਣੀ ਜਿਹੜੀ ਕੌਂਸਲ ਡਿਕਲੇਅਰ ਕਰਨਾ ਚਾਹੀਦੇ ਸੀ, ਕੈਂਡੀਡੇਟ ਨੇ ਜਿਹੜੇ ਉਹ ਡਿਕਲੇਅਰ ਕਰਨੇ ਚਾਹੀਦੇ ਸੀ। ਔਰ ਤੁਸੀਂ ਦੇਖ ਲਓ ਅੱਜ ਮੇਰੇ ਖਿਆਲ ਕੀ ਅੱਜ ਕੱਲ੍ਹ ਲਾਸਟ ਡੇਟ ਹੈ ਫਾਰਮ ਭਰਨ ਦੀ, ਔਰ ਅਜੇ ਤੱਕ ਇਹਨਾਂ ਦਾ ਕੋਈ ਵੀ ਕੈਂਡੀਡੇਟ ਜਿਹੜਾ ਵੇ ਇਹਨਾਂ ਦਾ ਇਹਨਾਂ ਨੇ ਡਿਕਲੇਅਰ ਨਹੀਂ ਕੀਤਾ। ਜਿਹੜੇ ਇਹਨਾਂ ਨੇ ਦਿਨ ਰਾਤ ਜਿਹਨਾਂ ਨੇ ਕੰਮ ਕੀਤਾ ਉਹਨਾਂ ਨੂੰ ਟਿਕਟਾਂ ਨਹੀਂ ਦੇ ਰਹੇ। ਕੋਈ ਆਪਣੀ ਵਾਈਫ ਨੂੰ ਟਿਕਟ ਦੇ ਰਿਹਾ, ਕੋਈ ਆਪਣੇ ਬੇਟੇ ਨੂੰ ਟਿਕਟ ਦੇ ਰਿਹਾ, ਕੋਈ ਆਪਣੇ ਚਾਚੇ ਨੂੰ ਟਿਕਟ ਦੇ ਰਿਹਾ, ਕੋਈ ਆਪਣੀ ਚਾਚੀ ਨੂੰ ਟਿਕਟ ਦੇ ਰਿਹਾ। ਅੱਜ ਇਹਨਾਂ ਨੂੰ ਕਾਰਜਕਰਤਾ ਨਹੀਂ ਮਿਲ ਰਹੇ। ਅੱਜ ਉਹ ਇਹਨਾਂ ਨੂੰ ਪਰਿਵਾਰਵਾਦ ਦੀਆਂ ਜਿਹੜੇ ਗੱਲਾਂ ਕਰਦੇ ਸਨ ਉਹ ਕਿੱਥੇ ਗਈਆਂ ਇਹਨਾਂ ਦੀਆਂ?
ਪਰ ਹਜੇ ਤੱਕ 24 ਘੰਟੇ ਦਾ ਸਮਾਂ ਰਹਿ ਗਿਆ ਤੇ ਹਜੇ ਤੱਕ ਟਿਕਟਾਂ ਦਾ ਐਲਾਨ ਨਹੀਂ ਹੋਇਆ।
ਇਹ ਇਲੈਕਸ਼ਨ ਤੇ ਲੜਨਾ ਹੀ ਨਹੀਂ ਸੀ ਚਾਹੁੰਦੇ, ਔਰ ਇਹਨਾਂ ਦੀ ਟਿਕਟ ਲੈ ਕੇ ਕੋਈ ਖੁਸ਼ ਵੀ ਨਹੀਂ ਹੈਗਾ, ਰਾਜੀ ਵੀ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਝੂਠ ਬੋਲੇ ਨੇ। ਲੋਕੀ ਪਰਿਵਾਰਾਂ ਦੇ ਵਿੱਚ ਅਸੀਂ ਜਾਂਦੇ ਹਾਂ, ਗੱਲਾਂ ਕਰਦੇ ਨੇ, ਕਹਿੰਦੇ ਜੀ Aam Aadmi Party ਨੇ ਸਾਨੂੰ ਬਹੁਤ ਸਾਰੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਔਰ ਮੈਂ ਤੇ ਇੱਕ ਗੱਲ ਕਹਿਣਾ ਚਾਹੁੰਦਾ ਪਬਲਿਕ ਨੂੰ, ਦੇਖੋ ਆਪਾਂ ਸਾਰੇ ਜਾਣਦੇ ਇਹਨਾਂ ਲੋਕਾਂ ਨੂੰ ਵੀ ਝੂਠ ਬੋਲ ਰਹੇ ਨੇ। ਹੁਣ ਮੌਕਾ ਆ ਗਿਆ, ਮੌਕਾ ਆ ਗਿਆ ਇਹਨਾਂ ਦੇ ਝੂਠ ਨੂੰ ਨੰਗਾ ਕਰਨ ਦਾ।
ਨਗਰ ਨਿਗਮ ਲੁਧਿਆਣਾ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਵਾ, ਕਿਉਂਕਿ ਸ਼੍ਰੋਮਣੀ Akali Dal ਕਾਂਗਰਸ ਤੋਂ ਬਾਅਦ ਬੀਜੇਪੀ ਵੱਲੋਂ ਵੀ ਕੱਲ੍ਹ ਦੇਰ ਰਾਤ ਨੂੰ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਗਿਆ। ਤਾਂ 95 ਦੇ ਵਿੱਚੋਂ 92 ਉਮੀਦਵਾਰਾਂ ਦੇ ਨਾਮਾਂ ਦੀ ਘੋਸ਼ਣਾ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਜਿਹੜਾ ਵੈ ਮਾਹੌਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਖਦਾ ਹੋਇਆ ਨਜ਼ਰ ਆਏਗਾ। ਕੀ ਰਹੇਗੀ ਬੀਜੇਪੀ ਦੀ ਇਸ ਵਾਰ ਲੁਧਿਆਣਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਰਣਨੀਤੀ? ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਹਲਕਾ ਸੈਂਟਰਲ ਦੇ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਜੀ। ਦੇਬੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਦੇਰ ਰਾਤ ਨੂੰ ਬੀਜੇਪੀ ਵੱਲੋਂ ਕੈਂਡੀਡੇਟਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਰਣਨੀਤੀ ਕੀ ਰਹੇਗੀ ਇਸ ਵਾਰ ਨਗਰ ਨਿਗਮ ਚੋਣਾਂ ਨੂੰ ਲੈ ਕੇ?
ਦੇਖੋ, ਕੱਲ ਸਾਡੇ ਭਾਰਤੀ ਜਨਤਾ ਪਾਰਟੀ ਨੇ ਲੁਧਿਆਣੇ ਦੇ ਵੀ ਔਰ ਪਟਿਆਲਾ ਜਾਂ ਜਿੱਥੇ ਜਿੱਥੇ ਸਾਡੇ ਕਾਰਪੋਰੇਸ਼ਨ ਦੇ ਇਲੈਕਸ਼ਨ ਸੀ, ਉੱਥੇ ਸਾਰੇ ਜਿਹੜੇ ਚੁਣਾਵ ਹੋਣੇ ਨੇ, ਉਹਨਾਂ ਦੇ ਜਿਹੜੇ ਕੈਂਡੀਡੇਟ ਨੇ ਡਿਕਲੇਅਰ ਕਰਤੇ ਨੇ। ਕੋਈ 2-4 ਸੀਟਾਂ ਬਕਾਇਆ ਹੈਗੀਆਂ ਨੇ, ਉਹ ਸਾਡੀਆਂ ਅੱਜ ਥੋੜ੍ਹੀ ਦੇਰ ਤੱਕ ਹੋ ਜਾਣੀਆਂ ਨੇ। ਔਰ ਰਾਜਨੀਤੀ ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਗਰਾਊਂਡ ਲੈਵਲ 'ਤੇ ਕੰਮ ਕਰਨ ਵਾਲੀ ਪਾਰਟੀ ਹੈ, ਪਬਲਿਕ ਦੇ ਦੁੱਖ ਸੁੱਖ ਸੁਣਨ ਵਾਲੀ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਕਿਸੇ ਨੂੰ ਵੀ ਗੁੰਮਰਾਹ ਨਹੀਂ ਕਰਦੀ। ਭਾਰਤੀ ਜਨਤਾ ਪਾਰਟੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਇੱਕੋ ਹੀ ਨਾਅਰਾ ਹੈ, ਸਬਕਾ ਸਾਥ ਔਰ ਸਬਕਾ ਵਿਕਾਸ। ਅਸੀਂ ਸਬਕਾ ਸਾਥ ਔਰ ਸਬਕੇ ਵਿਕਾਸ ਦੇ ਨਾਅਰੇ ਤੇ ਚੱਲਦੇ ਹੋਏ ਅਸੀਂ ਸਭ ਪਰਿਵਾਰਾਂ ਨੂੰ, ਸਭ ਸਮਾਜ ਨੂੰ, ਚਾਹੇ ਕੋਈ ਐਸਸੀ ਸਮਾਜ ਹੈ, ਚਾਹੇ ਕੋਈ ਜਨਰਲ ਸਮਾਜ ਹੈ, ਚਾਹੇ ਕੋਈ ਸਾਡਾ ਕ੍ਰਿਸਚਨ ਭਾਈਚਾਰਾ ਹੈ, ਚਾਹੇ ਕੋਈ ਸਿੱਖ ਭਾਈਚਾਰਾ ਹੈ, ਸਾਰੇ ਸਮਾਜ ਨੂੰ ਜਿਹੜੀ ਟਿਕਟਾਂ ਜਿਹੜੀਆਂ ਨੇ ਅਸੀਂ ਵੰਡ ਕੇ ਦੇ ਰਹੇ ਹਾਂ ਔਰ ਤੁਹਾਡੇ ਉਹ ਸਾਹਮਣੇ ਆਉਣਗੀਆਂ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਰਕਰ ਹੈ, ਉਹ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਿਹਾ ਸੀ ਵੀ ਇਲੈਕਸ਼ਨ ਹੋਣ ਔਰ ਅਸੀਂ ਜਿਹੜਾ ਵੇ ਪੰਜਾਬ ਦੇ ਵਿੱਚ ਅਸੀਂ ਸੇਵਾ ਕਰ ਸਕੀਏ। ਕਿਉਂ ਕਿ ਪੰਜਾਬ ਦੇ ਵਿੱਚ ਜਦੋਂ ਦੀ Aam Aadmi Party ਆਈ, ਇਹਨਾਂ ਨੇ ਦੇਖੋ ਝੂਠ ਬੋਲਿਆ, ਬੜਾ ਵੱਡੇ ਵੱਡੇ ਬਦਲਾਅ ਦੀ ਗੱਲ ਕੀਤੀ ਸੀ ਇਹਨਾਂ ਨੇ, ਔਰ ਉਹ ਜਿਹੜੇ ਬਦਲਾਅ ਆਏ ਉਹ ਤੁਸੀਂ ਜਾਣਦੇ ਹੋ ਕਿੱਦਾਂ ਦੇ ਬਦਲਾਅ ਆਏ, ਉਲਟ ਆਏ। ਜੋ ਇਹਨਾਂ ਨੇ ਪੰਜਾਬ ਦੇ ਨਾਲ ਵਾਅਦੇ ਕੀਤੇ ਸੀ, ਇੱਕ ਇੱਕ ਵਾਅਦਾ ਇਹਨਾਂ ਦਾ ਝੂਠਾ ਨਿਕਲਿਆ, ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਝੂਠੇ ਇਹਨਾਂ ਦੇ ਕੇਜਰੀਵਾਲ ਸਾਹਿਬ ਸਭ ਤੋਂ ਵੱਡੇ ਗੱਪੀ, ਉਸ ਤੋਂ ਛੋਟੇ ਗੱਪੀ ਜਿਹੜੇ ਨੇ ਉਹ ਇਹਨਾਂ ਦੇ Bhagwant Mann ਜੀ, ਔਰ ਜਿਹੜੇ ਇਹਨਾਂ ਦੇ MLA ਨੇ ਉਹ ਇਹਨਾਂ ਤੋਂ ਵੱਡੇ ਗੱਪੀ ਨੇ, ਕਿਉਂਕਿ ਉਹਨਾਂ ਨੇ ਉੱਪਰ ਤੇ ਗੱਪਾਂ ਮਾਰੀਆਂ, ਪਰ ਜਿਹੜੇ ਇਹਨਾਂ ਦੇ MLA ਨੇ ਉਹ ਉਸ ਤੋਂ ਵੱਡੀਆਂ ਵੱਡੀਆਂ ਹੋਰ ਗੱਪਾਂ ਮਾਰ ਰਹੇ ਨੇ ਵੀ ਅਸੀਂ ਬੜਾ ਵਿਕਾਸ ਕਰਤਾ ਹੈ, ਬੜਾ ਕੰਮ ਕਰਤਾ ਹੈ। ਉਹ ਵੀ ਜੇ ਤੁਸੀਂ ਕੰਮ ਕਰਤਾ ਹੈ, ਫਿਰ ਤੁਸੀਂ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ ਸੀ? ਇਲੈਕਸ਼ਨ ਕਰਾਉਣ ਦੇ ਵਿੱਚ ਕੋਰਟ ਦਾ ਪਬਲਿਕ ਨੂੰ ਸਹਾਰਾ ਲੈਣਾ ਪਿਆ, ਕਿਉਂ ਕਿ ਪਬਲਿਕ ਪਰੇਸ਼ਾਨ ਹੋ ਰਹੀ ਸੀ, ਪਬਲਿਕ ਨੂੰ ਗੰਦਾ ਪਾਣੀ ਮਿਲ ਰਿਹਾ, ਸੀਵਰੇਜ ਬੰਦ ਪਏ ਨੇ, ਲੋਕਾਂ ਦੇ ਬੁਰੇ ਹਾਲ ਨੇ, ਬਿਮਾਰੀ ਘਰ ਘਰ ਦੇ ਵਿੱਚ। ਅੱਜ ਦੇਖੋ ਕੂੜੇ ਦੇ ਢੇਰ ਜਗ੍ਹਾ ਜਗ੍ਹਾ 'ਤੇ ਲੱਗੇ ਹੋਏ ਨੇ। ਲੋਕੀ ਦੁਖੀ ਸੀ ਇਸ ਚੀਜ਼ ਤੋਂ, ਲੋਕੀ ਵੀ ਚਾਹੁੰਦੇ ਸੀ ਇਲੈਕਸ਼ਨ ਹੋਣ, ਪਰ Aam Aadmi Party ਨੇ ਜੋ ਵਾਅਦੇ ਕੀਤੇ ਸੀ ਕੋਈ ਵਾਅਦਾ ਪੂਰਾ ਨਹੀਂ ਕੀਤਾ, ਇਸ ਕਰਕੇ ਇਹਨਾਂ ਚੁਣਾਵ ਨਹੀਂ ਸੀ ਕਰਾ ਰਹੇ। ਅੱਜ ਕੋਰਟ ਨੇ ਜਦੋਂ ਕਿਹਾ ਵੀ ਤੁਸੀਂ ਚੁਣਾਵ ਕਰਾਓ, ਔਰ ਦੇਖੋ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਇੱਕ 8-10 ਦਿਨ ਦਾ ਟਾਈਮ ਦੇ ਕੇ ਤੇ ਚੁਣਾਵ ਕਰਾਤੇ।
ਤੁਸੀਂ ਕਹਿ ਰਹੇ ਹੋ ਕਿ Aam Aadmi Party ਨੇ ਕੰਮ ਕੋਈ ਨਹੀਂ ਕਰਾਏ ਤੇ Aam Aadmi Party ਦੇ MLA ਸਭ ਤੋਂ ਵੱਡੇ ਗੱਪੀ ਨੇ, ਹਲਕਿਆਂ ਦੇ ਵਿੱਚ ਗੱਪ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਪਰ ਅਸੀਂ ਤੁਹਾਡੇ ਹਲਕਾ ਸੈਂਟਰ ਦੇ ਹੀ MLA ਜਿਹੜੇ ਅਸ਼ੋਕ ਪਰਾਸ਼ਰ ਪੱਪੀ ਨੇ, ਜਿਹੜੇ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਵੀ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਬੀਤੇ ਦਿਨਾਂ 'ਚ। ਉਹ ਕਹਿੰਦੇ ਕਿ ਅਸੀਂ ਤਾਂ ਜਨਤਾ ਦੇ ਵਿੱਚ ਘਰ ਘੁੰਮ ਰਹੇ ਹਾਂ, ਗਲੀ ਗਲੀ ਘੁੰਮ ਕੇ ਲੋਕਾਂ ਦੇ ਕੰਮ ਕਰਵਾ ਰਹੇ ਹਾਂ ਤੇ ਇਸ ਵਾਰ ਇਤਿਹਾਸ ਰਚਿਆ ਜਾਣਾ, ਜਿਵੇਂ 2022 ਦੇ ਵਿੱਚ 92 ਸੀਟਾਂ ਲੋਕਾਂ ਨੇ ਜਿਤਾਈਆਂ ਸੀ ਤੇ ਲੁਧਿਆਣਾ ਦੇ ਵਿੱਚ 95 ਦੇ 95 ਵਾਰਡ ਜਿੱਤ ਕੇ ਮੇਅਰ ਬਣਾਵਾਂਗੇ, ਇਤਿਹਾਸ ਬਣਾਵਾਂਗੇ।
ਦੇਖੋ, ਇਤਿਹਾਸ ਤੇ ਜ਼ਰੂਰ ਬਣਾਉਣਗੇ, ਪਰ ਉਹ ਇਤਿਹਾਸ ਕਿਹੜਾ ਬਣਾਉਣਗੇ ਉਹ ਹਲਕਾ ਸੈਂਟਰ ਦੇ ਐਮਐਲਏ ਨੂੰ ਪਤਾ ਨਹੀਂ। ਹਲਕਾ ਸੈਂਟਰ ਦੇ ਵਿੱਚ ਇਹਨਾਂ ਨੂੰ ਅੱਜ ਜਿਹੜੇ ਕੌਂਸਲਰ ਨੇ ਉਹ ਪੂਰੇ ਨਹੀਂ ਮਿਲ ਰਹੇ। ਇਹ ਇੱਕ ਇੱਧਰੋਂ ਉੱਧਰੋਂ ਪਾਰਟੀਆਂ ਦੇ ਵਿੱਚ ਜੋ ਕੋਈ ਕੱਢੇ ਕਢਾਏ, ਜਿਨ੍ਹਾਂ ਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਸੀ ਇਹ ਚਿੱਟਾ ਵੇਚਦੇ ਨੇ, ਸ਼ਰਾਬ ਵੇਚਦੇ ਨੇ, ਗੁੰਡਾਗਰਦੀ ਕਰਦੇ ਨੇ, ਜੂਏ ਖੇਡਦੇ ਨੇ, ਐਸੇ ਕਾਰਜਕਰਤਾ ਨੂੰ ਜਿਹੜਾ ਵੇ ਉਹ ਆਪਣੇ 'ਚ ਸ਼ਾਮਲ ਕਰਕੇ ਉਹਨਾਂ ਨੂੰ ਟਿਕਟਾਂ ਦੇ ਰਹੇ ਨੇ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਜਿਹੜਾ ਐਮਐਲਏ ਸਾਡੇ ਸੈਂਟਰ ਹਲਕਾ ਦਾ, ਮੈਂ ਤੁਹਾਨੂੰ ਉਹਦੀ ਰਿਕਾਰਡਿੰਗਾਂ ਦਿਖਾ ਦਿਆਂਗਾ। ਉਹ ਜਿਹੜੇ ਵਰਕਰਾਂ ਨੂੰ ਗਾਲਾਂ ਕੱਢਦਾ ਸੀ, ਚੋਰ ਕਹਿੰਦਾ ਸੀ, ਡਾਕੂ ਕਹਿੰਦਾ ਸੀ, ਜੁਆਰੀਆ ਕਹਿੰਦਾ ਸੀ, ਉਹਨਾਂ ਲੋਕਾਂ ਨੂੰ ਅੱਜ ਟਿਕਟਾਂ ਦੇ ਰਿਹਾ ਔਰ ਪਾਰਟੀ ਸ਼ਾਮਲ ਕਰਾ ਰਿਹਾ। ਕਿਉਂਕਿ ਇਹਨਾਂ ਨੂੰ ਲੁਧਿਆਣੇ ਦੇ ਵਿੱਚ 95 ਜਿਹੜੇ ਨੇ ਕੌਂਸਲਰ ਉਹ ਨਹੀਂ ਮਿਲ ਰਹੇ। ਔਰ ਅੱਜ ਕਲੀਅਰ ਹੋ ਰਿਹਾ Aam Aadmi Party ਨੂੰ ਸਭ ਤੋਂ ਪਹਿਲਾਂ ਜਿਹੜੇ ਨੇ ਟੀਮ ਆਪਣੀ ਜਿਹੜੇ ਕੌਂਸਲਰ ਡਿਕਲੇਅਰ ਕਰਨਾ ਚਾਹੀਦੇ ਸੀ, ਕੈਂਡੀਡੇਟ ਨੇ ਜਿਹੜੇ ਉਹ ਡਿਕਲੇਅਰ ਕਰਨੇ ਚਾਹੀਦੇ ਸੀ। ਔਰ ਤੁਸੀਂ ਦੇਖ ਲਓ ਅੱਜ ਮੇਰੇ ਖਿਆਲ ਕੀ ਅੱਜ ਕੱਲ੍ਹ ਲਾਸਟ ਡੇਟ ਹੈ ਫਾਰਮ ਭਰਨ ਦੀ, ਔਰ ਅਜੇ ਤੱਕ ਇਹਨਾਂ ਦਾ ਕੋਈ ਵੀ ਕੈਂਡੀਡੇਟ ਜਿਹੜਾ ਵੇ ਇਹਨਾਂ ਨੇ ਡਿਕਲੇਅਰ ਨਹੀਂ ਕੀਤਾ। ਔਰ ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ, ਇਹਨਾਂ ਦੇ ਵਿੱਚ ਪਰਿਵਾਰਵਾਦ ਜਿਹੜੀਆਂ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਸੀ ਇਹ Aam Aadmi Party, ਔਰ ਅੱਜ ਇਹ ਜਿਨ੍ਹਾਂ ਨੇ ਇਹਨਾਂ ਦੇ ਵਰਕਰਾਂ ਨੇ ਇਹਨਾਂ ਦੀ ਵਾਰਡਾਂ ਦੇ ਵਿੱਚ, ਲੋਕ ਸਭਾ ਦੇ ਵਿੱਚ ਜਿਹੜੇ ਇਹਨਾਂ ਨੇ ਦਿਨ ਰਾਤ ਜਿਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਟਿਕਟਾਂ ਨਹੀਂ ਦੇ ਰਹੇ। ਕੋਈ ਆਪਣੀ ਵਾਈਫ ਨੂੰ ਟਿਕਟ ਦੇ ਰਿਹਾ, ਕੋਈ ਆਪਣੇ ਬੇਟੇ ਨੂੰ ਟਿਕਟ ਦੇ ਰਿਹਾ, ਕੋਈ ਆਪਣੇ ਚਾਚੇ ਨੂੰ ਟਿਕਟ ਦੇ ਰਿਹਾ, ਕੋਈ ਆਪਣੀ ਚਾਚੀ ਨੂੰ ਟਿਕਟ ਦੇ ਰਿਹਾ। ਅੱਜ ਇਹਨਾਂ ਨੂੰ ਕਾਰਜਕਰਤਾ ਨਹੀਂ ਮਿਲ ਰਹੇ। ਅੱਜ ਉਹ ਇਹਨਾਂ ਨੂੰ ਪਰਿਵਾਰਵਾਦ ਦੀਆਂ ਜਿਹੜੀਆਂ ਗੱਲਾਂ ਕਰਦੇ ਸਨ ਉਹ ਕਿੱਥੇ ਗਈਆਂ ਇਹਨਾਂ ਦੀਆਂ? ਅਸੀਂ ਸ਼ੁਰੂ ਤੋਂ ਕਹਿ ਰਹੇ ਆ ਰਹੇ ਹਾਂ ਵੀ ਇਹ ਝੂਠੇ ਲੋਕ ਨੇ, ਝੂਠ ਬੋਲਦੇ ਨੇ, ਝੂਠ ਦਾ ਸਹਾਰਾ ਲੈਂਦੇ ਨੇ। ਇਹਨਾਂ ਦੀ ਕਰਨੀ ਔਰ ਕਥਨੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਇਹਨਾਂ ਨੂੰ ਆਪਣੇ ਕਾਰਜਕਰਤਾ ਦੀ ਪਰਵਾਹ ਨਹੀਂ ਹੈਗੀ, ਜਿਨ੍ਹਾਂ ਲੋਕਾਂ ਨੇ ਦਿਨ ਰਾਤ ਲੱਗ ਕੇ ਇਹਨਾਂ ਨੂੰ ਜਿਤਾਇਆ ਸੀ। ਅੱਜ ਇਹ ਟਿਕਟਾਂ ਵੰਡ ਰਹੇ ਨੇ, ਕੋਈ ਆਪਣੀ ਵਾਈਫ ਨੂੰ ਦੇ ਰਿਹਾ, ਤੁਹਾਨੂੰ ਦੱਸਿਆ ਵੀ ਕੋਈ ਆਪਣੇ ਬੇਟੇ ਨੂੰ ਦੇ ਰਿਹਾ। ਔਰ ਤੁਹਾਡੇ ਸਾਹਮਣੇ ਆਉਣਾ, ਜੋ ਮੈਂ ਤੁਹਾਨੂੰ ਕਹਿ ਰਿਹਾ, ਜੋ ਮੈਂ ਕਹਿ ਰਿਹਾ, ਆਉਣ ਵਾਲੇ ਟਾਈਮ ਵਿੱਚ ਤੁਹਾਡੇ ਸਾਹਮਣੇ ਆਉਣਾ ਹੈ।
ਪਰ ਤੁਸੀਂ
ਇਹਨਾਂ ਦੇ ਜਿਹੜੇ ਟਿਕਟਾਂ ਡਿਕਲੇਅਰ ਨਹੀਂ ਹੋ ਰਹੀਆਂ, ਇਹਨਾਂ ਦੇ ਕਾਰਜਕਰਤਾ ਨਾਰਾਜ਼ ਹੋ ਰਹੇ ਨੇ ਵੀ ਟਿਕਟ ਸਾਨੂੰ ਚਾਹੀਦੀ ਹੈ, ਔਰ ਇਹ ਟਿਕਟ ਜਿਹੜੀ ਇਹ ਨਹੀਂ ਦੇ ਰਹੇ, ਇਹ ਆਪਣੇ ਪਰਿਵਾਰ ਦੇ ਵਿੱਚ ਕੋਈ ਕਿਸੇ ਆਪਣੇ ਚਹੇਤਿਆਂ ਨੂੰ ਦੇ ਰਹੇ ਨੇ।
ਤਾਂ ਪਰ ਤੁਸੀਂ ਦੇਖ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਸਾਨਾ ਪਹਿਲਾਂ ਟਿਕਟਾਂ ਐਲਾਨ ਪੰਜਾਬ ਸੂਬੇ ਦੀ ਪਾਰਟੀ ਆ, ਪਰ 24 ਘੰਟੇ ਦਾ ਅਗਰ ਗੱਲ ਕੀਤੀ ਜਾਵੇ, ਕੱਲ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਜਿਹੜਾ ਵਾ ਨੋਮੀਨੇਸ਼ਨ ਪ੍ਰਕਿਰਿਆ ਖਤਮ ਹੋ ਜਾਏਗੀ, ਪਰ ਹਜੇ ਤੱਕ 24 ਘੰਟੇ ਦਾ ਸਮਾਂ ਰਹਿ ਗਿਆ ਤੇ ਹਜੇ ਤੱਕ ਟਿਕਟਾਂ ਦਾ ਐਲਾਨ ਨਹੀਂ ਹੋਇਆ।
ਇਹ ਇਲੈਕਸ਼ਨ ਤੇ ਲੜਨਾ ਹੀ ਨਹੀਂ ਸੀ ਚਾਹੁੰਦੇ। ਜੇ 2.5 ਸਾਲ ਹੋ ਗਏ ਇਹਨਾਂ ਨੇ ਇਲੈਕਸ਼ਨ ਡਿਕਲੇਅਰ ਨਹੀਂ ਕੀਤੇ, ਤੇ ਇਹੋ ਹੀ ਕਾਰਨ ਹੈ ਇਹਨਾਂ ਕੋਲ ਕੈਂਡੀਡੇਟ ਹੀ ਨਹੀਂ ਸੀ ਹੈਗੇ। ਔਰ ਅੱਜ ਵੀ ਤੁਸੀਂ ਦੇਖ ਰਹੇ ਹੋ ਵੀ ਇਹਨਾਂ ਦੇ ਕੋਲ ਜਿਹੜੇ ਕੋਈ ਕੈਂਡੀਡੇਟ ਨਹੀਂ ਹੈਗੇ। ਜੇ ਕੈਂਡੀਡੇਟ ਨਹੀਂ ਹੈਗੇ ਤਾਂ ਇਹਨਾਂ ਡਿਕਲੇਅਰ ਕਰ ਰਹੇ, ਇਹੋ ਹੀ ਕਾਰਨ ਹੈ।
ਔਰ ਇਹਨਾਂ ਦੀ ਟਿਕਟ ਲੈ ਕੇ ਕੋਈ ਖੁਸ਼ ਵੀ ਨਹੀਂ ਹੈਗਾ, ਰਾਜੀ ਵੀ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਝੂਠ ਬੋਲੇ ਨੇ। ਲੋਕੀ ਪਰਿਵਾਰਾਂ ਦੇ ਵਿੱਚ ਅਸੀਂ ਜਾਂਦੇ ਹਾਂ, ਗੱਲਾਂ ਕਰਦੇ ਨੇ, ਕਹਿੰਦੇ ਜੀ Aam Aadmi Party ਨੇ ਸਾਨੂੰ ਬਹੁਤ ਸਾਰੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਹ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਕਿ ਤੁਸੀਂ ਨਹੀਂ ਦਿੱਤਾ, ਦੇਖੋ ਲੇਡੀਜ਼ ਨੂੰ, ਸਾਡੀਆਂ ਭੈਣਾਂ ਨੂੰ ਤੁਸੀਂ ਬਿਜਲੀ ਕਿਹਾ, ਉਹ ਵੀ ਅੱਜ ਲੋਕਾਂ ਦੇ ਕੋਲ ਲੱਖਾਂ ਰੁਪਏ ਦੇ ਲੋਕਾਂ ਦੇ ਬਿੱਲ ਆ ਰਹੇ ਨੇ। ਕੋਈ ਵੀ ਨਸ਼ਾ ਘਰ ਘਰ ਵਿਕ ਰਿਹਾ, ਗੁੰਡਾਗਰਦੀ ਸ਼ਹਿਰ ਦੇ ਵਿੱਚ ਬੇਸ਼ੁਮਾਰ ਹੈ। ਕੋਈ ਸਾਡੀ ਧੀ ਭੈਣ ਸਾਡੀ ਕੋਈ ਸ਼ਾਮੀ ਬਾਹਰ ਨਹੀਂ ਨਿਕਲ ਸਕਦੀ। ਕੋਈ ਵੀ ਜਦੋਂ ਹਨੇਰਾ ਹੋ ਜਾਂਦਾ, ਲੋਕੀ ਆਪਣੇ ਆਪਣੇ ਘਰਾਂ 'ਚ ਵੜ ਜਾਂਦੇ ਨੇ, ਪਤਾ ਨਹੀਂ ਕਿੰਨੇ ਚੈਨ ਖੋਹ ਕੇ ਲੈ ਜਾਣੀ, ਕਿਸੇ ਨੇ ਸਕੂਟਰ ਖੋਹ ਕੇ ਲੈ ਜਾਣਾ, ਕਿਸੇ ਨੇ ਛੁਰਾ ਮਾਰ ਕੇ ਚਲੇ ਜਾਣਾ। ਇਹ ਹਾਲਾਤ ਨੇ ਅੱਜ Aam Aadmi Party ਦੇ ਪੰਜਾਬ ਦੇ ਵਿੱਚ। ਔਰ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਪਬਲਿਕ ਨੂੰ, ਦੇਖੋ ਆਪਾਂ ਸਾਰੇ ਜਾਣਦੇ ਇਹਨਾਂ ਲੋਕਾਂ ਨੂੰ ਵੀ ਝੂਠ ਬੋਲ ਰਹੇ ਨੇ। ਹੁਣ ਮੌਕਾ ਆ ਗਿਆ, ਮੌਕਾ ਆ ਗਿਆ ਇਹਨਾਂ ਦੇ ਝੂਠ ਨੂੰ ਨੰਗਾ ਕਰਨ ਦਾ। ਔਰ ਜਿਸ ਤਰੀਕੇ ਦੇ ਨਾਲ Aam Aadmi Party ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਤੇ ਮੈਂ ਆਪਣੇ ਭੈਣਾਂ ਨੂੰ, ਵੀਰਾਂ ਨੂੰ, ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਵੀ ਇਹਨਾਂ ਦੀਆਂ ਦੁਬਾਰਾ ਕਿਸੇ ਵੀ ਗੱਲ ਦੇ ਵਿੱਚ ਨਾ ਆਉਣਾ, ਤੇ ਇਹਨਾਂ ਨੂੰ ਜਿਹੜੀ ਇਹਨਾਂ ਤੋਂ ਜਦੋਂ ਵੋਟ ਮੰਗਣ ਆਉਣ ਤੇ ਇਹਨਾਂ ਨੂੰ ਪੁਰਾਣੀਆਂ ਜਿਹੜੀਆਂ ਗੱਲਾਂ ਇਹਨਾਂ ਨੂੰ ਵਾਅਦੇ ਕੀਤੇ ਸੀ ਪਹਿਲਾਂ ਉਹ ਯਾਦ ਕਰਾਉਣਾ, ਇਹਨਾਂ ਦੇ ਨਵਾਂ ਕੋਈ ਵਾਅਦਾ, ਕਿਉਂਕਿ ਉਹਨਾਂ ਝੂਠ ਬੋਲਣਾ, ਝੂਠ ਜਿਹੜਾ ਵੇ ਹਮੇਸ਼ਾ ਜਿਹੜਾ ਵੇ ਮੈਂ ਦੇਖਿਆ ਵੀ ਉਹ ਜ਼ਿਆਦਾ ਉਹ ਹੋ ਜਾਂਦਾ ਹੈ। ਇਹਨਾਂ ਦੀ ਕੋਈ ਸੇ ਝੂਠ 'ਚ ਨਾ ਆਉਣਾ, ਇਹਨਾਂ ਨੂੰ ਸਵਾਲ ਕਰਨਾ ਵੀ ਜਿਹੜੇ ਤੁਸੀਂ ਪਹਿਲੇ ਵਾਅਦੇ ਕੀਤੇ ਸਾਨੂੰ ਉਹ ਵਾਅਦੇ ਪੂਰੇ ਕਰੋ ਤਾਂ ਸਾਡੇ ਕੋਲ ਵੋਟਾਂ ਮੰਗਣ ਆਓ, ਨਹੀਂ ਤਾਂ ਸਾਡੇ ਕੋਲ ਵੋਟਾਂ ਮੰਗਣ ਨਾ ਆਇਆ ਜੇ।
ਪਰ ਇਹ ਤਾਂ ਦਾਅਵਾ ਕਰ ਰਹੇ ਨੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ, ਕਹਿੰਦੇ ਨੇ ਕਿ 95 ਦੇ 95 ਵਾਰਡ ਜਿੱਤ ਕੇ ਮੇਅਰ ਬਣਾਵਾਂਗੇ।
ਦੇਖੋ ਪੱਪੀ ਜੀ ਜਦੋਂ ਆਪਣਾ ਲੋਕ ਸਭਾ ਦਾ ਇਲੈਕਸ਼ਨ ਲੜੇ ਸੀ ਨਾ ਜੀ, ਉਦੋਂ ਆਪਣਾ ਵਾਰਡ ਹਾਰ ਗਏ ਸੀ, ਆਪਣਾ ਬੂਥ ਵੀ ਹਾਰ ਗਏ ਸੀ। ਔਰ ਅੱਜ ਇਹ 95 ਵਾਰਡਾਂ ਦੀ ਗੱਲ ਕਰਦੇ ਨੇ। ਮੈਂ ਪੱਪੀ ਜੀ ਨੂੰ ਇਹ ਕਹਿੰਦਾ, ਤੁਸੀਂ ਆਪਣਾ ਵਾਰਡ ਔਰ ਆਪਣਾ ਬੂਥ ਉਹੀ ਜਿੱਤਦੇ ਨਾ, ਉਹੀ ਬੜੀ ਵੱਡੀ ਗੱਲ ਹੈ।
ਬੀਜੇਪੀ ਦੀ ਕੀ ਰਣਨੀਤੀ ਰਹੇਗੀ? ਬੀਜੇਪੀ ਇਸ ਵਾਰ ਜਿਹੜਾ ਵਾ ਬੜੇ ਜ਼ੋਰ ਸ਼ੋਰ ਨਾਲ ਨਗਰ ਨਿਗਮ ਚੋਣਾਂ ਲੜ ਰਹੀ ਹੈ, ਕਿਉਂਕਿ Akali Dal ਤੋਂ ਅਲੱਗ ਹੋ ਕੇ ਪਹਿਲੇ ਇਹ ਇਲੈਕਸ਼ਨ ਹੈ ਜਿਹੜੇ ਨਿਗਮ ਚੋਣਾਂ ਦੇ ਵਿੱਚ ਬੀਜੇਪੀ ਇਕੱਲਾ ਪਾਰਟਿਸਪੇਟ ਕਰ ਰਹੀ ਹੈ ਤੇ ਸਾਰੇ ਵਾਰਡਾਂ ਦੇ ਵਿੱਚ ਬੀਜੇਪੀ ਆਪਣੇ ਉਮੀਦਵਾਰ ਖੜੇ ਕਰ ਰਹੀ ਹੈ। ਕੀ ਲੱਗਦਾ ਕਿ ਲੁਧਿਆਣੇ ਦੇ ਵਿੱਚ ਕੀ ਸਟ੍ਰੈਟਜੀ ਰਹੇਗੀ?
ਦੇਖੋ, ਸਾਡਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਤਰੱਕੀ ਚਾਹੁੰਦਾ ਹੈ, ਸ਼ਾਂਤੀ ਚਾਹੁੰਦਾ ਹੈ ਔਰ ਡਿਵੈਲਪਮੈਂਟ ਚਾਹੁੰਦਾ ਹੈ। ਅੱਜ ਦੇਸ਼ ਦੇ ਵਿੱਚ ਜੋ ਸਾਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਰਕਾਰਾਂ ਨੇ, ਜਿੱਥੇ ਜਿਹੜੀ ਜਿਹੜੀ ਸਟੇਟ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਸ ਸਟੇਟ ਦਾ ਹਾਲ ਦੇਖ ਲਓ, ਔਰ ਤੁਸੀਂ ਜਿੱਥੇ ਸਰਕਾਰਾਂ ਨਹੀਂ ਹੈ ਉਹਨਾਂ ਦਾ ਹਾਲ ਦੇਖ ਲਓ। ਜ਼ਮੀਨ ਅਸਮਾਨ ਦਾ ਫਰਕ ਹੈ ਸਟੇਟਾਂ ਦਾ। ਅੱਜ ਪੰਜਾਬ ਵਿੱਚ Aam Aadmi Party ਨੇ ਪੰਜਾਬ ਨੂੰ ਕਰਜ਼ਦਾਰ ਬਣਾਤਾ, ਹਜ਼ਾਰਾਂ ਕਰੋੜਾਂ ਰੁਪਏ ਲੈ ਕੇ ਕਰਜ਼ਾ ਔਰ ਐਡਾਂ ਦੇ ਪੈਸੇ ਲਗਾਤੇ। ਔਰ ਬਾਹਰਲੀਆਂ ਸਟੇਟਾਂ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਵਿਕਾਸ ਹੋਇਆ ਨਜ਼ਰ ਆਉਂਦਾ ਹੈ। ਅੱਜ ਤੁਸੀਂ ਯੂਪੀ ਚਲੇ ਜਾਓ, ਤੁਸੀਂ ਬਿਹਾਰ ਚਲੇ ਜਾਓ, ਤੁਸੀਂ ਗੁਜਰਾਤ ਚਲੇ ਜਾਓ, ਤੁਸੀਂ ਮਹਾਰਾਸ਼ਟਰ ਚਲੇ ਜਾਓ, ਤੁਸੀਂ ਦੇਖੋ ਸਵਰਗ।
ਜਿੱਦਾਂ ਅਮਰੀਕਾ ਔਰ ਕੈਨੇਡਾ ਦੀਆਂ ਗੱਲਾਂ ਕਰਦੇ ਸੀ, ਉਸ ਤਰੀਕੇ ਦੇ ਨਾਲ ਰੋਡਾਂ ਬਣੀਆਂ ਨੇ, ਉਸ ਪੋਜੀਸ਼ਨ ਦੇ ਵਿੱਚ ਬਿਲਡਿੰਗਾਂ ਬਣ ਰਹੀਆਂ ਨੇ। ਔਰ ਪੰਜਾਬ ਜਿਹੜਾ ਸਾਡਾ ਵੇ, ਉਹਦਾ ਹਾਲ ਕੀ ਹੋ ਰਿਹਾ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ, ਉਹ ਤੁਹਾਨੂੰ ਆਪ ਪਤਾ ਹੈ।
ਪਰ ਐਮਐਲਏ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੀ ਕਰਜ਼ਾਈ ਹੈ ਸੈਂਟਰ ਸਰਕਾਰ। ਕਹਿੰਦੇ ਸੈਂਟਰ ਸਰਕਾਰ ਪੰਜਾਬ ਦੇ ਪੈਸੇ ਨਹੀਂ ਰਿਲੀਜ਼ ਕਰ ਰਹੀ। ਐਮਪੀ ਰਵਨੀਤ ਬਿੱਟੂ ਨੂੰ ਉਹਨਾਂ ਨੇ ਜਵਾਬ ਦਿੱਤਾ ਕਿ ਹਾਂ ਵੀ ਅਗਰ ਪੰਜਾਬ ਦੇ ਹਿਤੈਸ਼ੀ ਨੇ ਤਾਂ ਪਹਿਲਾਂ ਸਾਡੇ ਪੈਸੇ ਲਿਆ ਕੇ ਦਿਓ, ਨਵੇਂ ਵਾਅਦੇ ਬਾਅਦ ਚੋਂ ਕਰਿਓ।
ਹਜ਼ਾਰਾਂ ਕਰੋੜਾਂ ਰੁਪਈਏ ਜਿਹੜੇ ਨੇ ਪੰਜਾਬ ਨੂੰ ਸੈਂਟਰ ਸਰਕਾਰ ਨੇ ਦਿੱਤੇ ਨੇ ਵਿਕਾਸ ਵਾਸਤੇ। ਜਦੋਂ ਉਹਦਾ ਹਿਸਾਬ ਮੰਗਦੇ ਨੇ ਪੰਜਾਬ ਦੇ ਕੋਲੋਂ ਤੇ ਉਹਨਾਂ ਨੂੰ ਹਿਸਾਬ ਨਹੀਂ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨੇ ਜਿਹੜੇ ਪੈਸੇ ਸੈਂਟਰ ਤੋਂ ਕਰੋੜਾਂ ਰੁਪਈਏ ਲੈ ਆਂਦੇ ਨੇ, ਉਹ ਐਡਾਂ ਤੇ ਲਗਾਤੇ ਨੇ, ਵਿਕਾਸ ਤੇ ਨਹੀਂ ਲਾਏ। ਪੁਰਾਣਾ ਜਿੰਨੀ ਦੇਰ ਹਿਸਾਬ ਨਹੀਂ ਦੇਣਗੇ, ਉਹ ਅੱਗੋਂ ਕੋਈ ਵੀ ਹੈ, ਕੋਈ ਵੀ ਚੀਜ਼ ਹੈ, ਪੁਰਾਣਾ ਹਿਸਾਬ ਦੇਣਾ ਪੈਂਦਾ ਹੈ, ਨਵਾਂ ਅੱਗੋਂ ਲੈਣਾ ਪੈਂਦਾ ਹੈ। ਜੇ ਤੁਸੀਂ ਪੁਰਾਣਾ ਹਿਸਾਬ ਨਹੀਂ ਕਰੋਗੇ, ਪੈਸੇ ਜਿਹੜੇ ਜਿਸ ਚੀਜ਼ ਵਾਸਤੇ ਦਿੱਤੇ ਗਏ, ਅੱਜ ਦੇਖੋ ਬੁੱਢੇ ਨਾਲੇ ਵਾਸਤੇ ਸਾਡੇ ਇੱਥੇ ਅੱਜ ਨਰਕ ਬਣਿਆ ਪਿਆ। ਪਿੱਛੇ ਜੇ ਤੁਹਾਡੇ ਸਾਹਮਣੇ ਹੋਇਆ ਹੈ ਕਿ ਲੋਕਾਂ ਨੂੰ ਬਾਹਰੋਂ ਆ ਕੇ ਬੈਠਣਾ ਪਿਆ ਇੱਥੇ ਆ ਕੇ ਵੀ ਇੱਥੇ ਜਿਹੜਾ ਵੀ ਨਾਲੇ ਦਾ ਪਾਣੀ ਗੰਦਾ ਜਾ ਰਿਹਾ ਹੈ, ਗੰਦਾ ਜਾ ਰਿਹਾ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਹਜ਼ਾਰਾਂ ਕਰੋੜਾਂ ਰੁਪਈਏ ਨਾਲੇ ਦੇ ਵਾਸਤੇ ਆਏ, ਉਹ ਕਿੱਥੇ ਗਏ? ਉਹਦੀ ਸਫਾਈ ਕਿਉਂ ਨਹੀਂ ਹੋਈ? ਇਹ ਸਰਕਾਰਾਂ ਦਾ ਕੰਮ ਹੈ। ਜੇ ਡਾਈਂਗਾਂ ਚੱਲ ਰਹੀਆਂ ਨੇ, ਡਾਈਂਗਾਂ ਚੱਲਣੀਆਂ ਨੇ, ਉਹ ਬਿਜ਼ਨਸ ਹੈ। ਲੱਖਾਂ ਦੇ ਹਿਸਾਬ ਦੇ ਨਾਲ ਉੱਥੇ ਜਿਹੜਾ ਵੇ ਵਰਕਰ ਕੰਮ ਕਰ ਰਿਹਾ, ਆਪਣੇ ਬੱਚਿਆਂ ਵਾਸਤੇ ਰੋਟੀ ਕਮਾ ਰਿਹਾ, ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ, ਲਿਖਾ ਰਿਹਾ, ਉੱਥੇ ਕੰਮ ਹੋ ਰਿਹਾ ਔਰ ਉਹਨੂੰ ਇੱਕ ਦਿਨ ਬੰਦ ਕਰ ਦਿਓ। ਮੈਂ ਕਹਿੰਦਾ ਜੇ ਪਾਣੀ ਜਿਹੜਾ ਗਲਤ ਨਿਕਲ ਰਿਹਾ ਹੈ, ਗੰਦਾ ਨਿਕਲ ਰਿਹਾ, ਪਹਿਲਾਂ ਤਾਂ ਗੰਦਾ ਨਿਕਲ ਨਹੀਂ ਰਿਹਾ, ਕਿਉਂਕਿ ਜਿਹੜੇ ਜਿਹੜੇ ਡਾਈਂਗਾਂ ਦੇ ਜੋ ਸਿਸਟਮ ਹੈਗਾ, ਜੋ ਪੋਲੂਸ਼ਨ ਬੋਰਡ ਦੀਆਂ ਹਦਾਇਤਾਂ ਨੇ, ਉਹਨਾਂ ਦੇ ਮੁਤਾਬਕ ਉਹਨਾਂ ਨੇ ਕੰਮ ਕੀਤਾ ਹੈ ਔਰ ਪਾਣੀ ਤੇ ਨਿਕਲੇਗਾ ਤੇ ਨਾਲੇ 'ਚ ਜਾਏਗਾ। ਜੇ ਥੋੜ੍ਹੀ ਬਾਤ ਇਹ ਦੇਖੋ, ਐਡਾ ਵੱਡਾ ਸ਼ਹਿਰ ਹੈ, ਸ਼ਹਿਰ ਦੇ ਵਿੱਚ ਵੀ ਬਹੁਤ ਗੰਦਗੀ ਹੈ, ਉਹ ਗੰਦਾ ਪਾਣੀ ਵੀ ਨਾਲੇ 'ਚ ਜਾ ਰਿਹਾ। ਤੇ ਗੌਰਮੈਂਟ ਨੂੰ ਚਾਹੀਦਾ, ਸਰਕਾਰ ਨੂੰ ਇਹ ਚਾਹੀਦਾ ਹੈ ਵੀ ਕਿਤੇ ਨਾ ਕਿਤੇ ਐਸਾ ਕੋਈ ਪਲਾਂਟ ਲਗਾਵੇ ਵੀ ਜਿਹੜਾ ਇੱਕ ਪਾਣੀ ਜਿੱਥੋਂ ਨਿਕਲਦਾ ਉੱਥੋਂ ਸਾਫ਼ ਹੋ ਕੇ ਅੱਗੇ ਜਾਵੇ। ਇਹ ਸਰਕਾਰਾਂ ਦਾ ਕੰਮ ਹੈ, ਇਹ ਪਬਲਿਕ ਦਾ ਕੰਮ ਨਹੀਂ। ਮੈਂ ਤੇ ਡਾਈਂਗ ਇੰਡਸਟਰੀ ਦੇ ਹੈਰਾਨ ਹਾਂ, ਪਿੱਛੇ ਜੇ ਕਹਿ ਰਹੇ ਸੀ ਅਸੀਂ ਕਰੋੜਾਂ ਰੁਪਈਏ ਲਗਾ ਕੇ ਅਸੀਂ ਜੋ ਸਰਕਾਰਾਂ ਦੇ ਕੰਮ ਨੇ ਅਸੀਂ ਆਪ ਕੀਤੇ ਨੇ। ਐਸੀ ਇੰਡਸਟਰੀ ਦੇਖੋ ਜਿਹੜੇ ਆਪਣੀ ਕਮਾਈ ਦੇ ਵਿੱਚੋਂ ਜਿਹੜਾ ਉਹਨਾਂ ਸਿਸਟਮ ਦੇ ਉੱਪਰ ਪੈਸਾ ਲਾ ਕੇ ਕੰਮ ਚਲਾ ਰਹੀ ਹੈ ਕਿ ਪਬਲਿਕ ਦਾ ਨੁਕਸਾਨ ਨਾ ਹੋਵੇ, ਔਰ ਇਹ ਉਸ ਇੰਡਸਟਰੀ ਦੀ ਬਦਨਾਮੀ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਆਮ ਆਦਮੀ ਦੇ ਇੱਕ ਇੱਕ ਜਿਹੜਾ ਇਹਨਾਂ ਨੇ ਝੂਠ ਬੋਲਿਆ ਹੈ, ਉਹਨੂੰ ਲੋਕਾਂ ਦੇ ਵਿੱਚ ਲੈ ਕੇ ਆਏਗੀ। ਔਰ ਜਿਹੜਾ ਤੁਸੀਂ ਵਿਕਾਸ ਦੀ ਗੱਲ ਕੀਤੀ ਹੈ, ਸਾਡਾ ਇੱਕੋ ਹੀ ਨਾਅਰਾ ਰਹੇਗਾ ਕਿ ਲੁਧਿਆਣੇ ਨੂੰ ਸਵਰਗ ਬਣਾਉਣਾ। ਲੁਧਿਆਣੇ ਦੇ ਵਿੱਚ ਜਿੱਦਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਨੇ ਰੋਡਾਂ ਵਧੀਆ ਹੋਣ, ਲੋਕਾਂ ਨੂੰ ਪਾਣੀ ਦੀਆਂ ਸਹੂਲਤਾਂ ਹੋਣ, ਲੋਕਾਂ ਨੂੰ ਘਰ ਘਰ 'ਚ ਬਿਜਲੀ ਮਿਲੇ। ਆਹ ਜਿਹੜੇ ਜਾਲ ਵਿਛੇ ਪਏ ਨੇ, ਅੱਜ ਗਲੀਆਂ 'ਚ ਜਾਂਦੇ ਹਾਂ, ਡਰ ਲੱਗਦਾ ਲੋਕਾਂ ਦੇ ਘਰਾਂ ਦੇ ਅੱਗੇ ਤਾਰਾਂ ਦੇ ਜਾਲ ਨਿਕਲੇ ਨੇ, ਉਹਨਾਂ ਨੂੰ ਤਾਰਾਂ ਦਾ ਜਿਹੜਾ ਵੇ ਵੀ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਵੇ ਉਹਨੂੰ ਅੰਡਰਗਰਾਊਂਡ ਕੀਤਾ ਜਾਵੇ। ਅਸੀਂ ਪੰਜਾਬ ਵਿੱਚ ਵਿਕਾਸ ਦੇ ਨਾਂ 'ਤੇ ਅਸੀਂ ਵੋਟ ਮੰਗਣ ਜਾਵਾਂਗੇ।
ਤਾਂ ਲੱਗਦਾ ਕਿ ਲੋਕ ਇਸ ਵਾਰ ਨਿਗਮ ਚੋਣਾਂ ਦੇ ਵਿੱਚ ਤੁਹਾਨੂੰ ਫਤਵਾ ਦੇਣਗੇ?
ਭਾਰਤੀ ਜਨਤਾ ਪਾਰਟੀ ਲੁਧਿਆਣੇ ਦੇ ਵਿੱਚ 101% ਜਿਹੜਾ ਵੇ ਮੇਅਰ ਜਿਹੜਾ ਵੇ ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ। ਔਰ ਪੰਜਾਬ ਦੇ ਵਿੱਚ ਵੀ ਜਿਹੜੇ ਨੇ ਜਿੱਥੇ ਜਿੱਥੇ ਇਲੈਕਸ਼ਨ ਹੈਗੇ ਨੇ, ਭਾਰਤੀ ਜਨਤਾ ਪਾਰਟੀ ਦੇ ਹੀ ਮੇਅਰ ਬਣਨਗੇ। 1 ਤਰੀਕ ਨੂੰ ਰਿਜ਼ਲਟ ਆ ਜਾਣਾ, ਤੁਹਾਡੇ ਸਾਹਮਣੇ ਆਏਗਾ ਜੋ ਅਸੀਂ ਤੁਹਾਨੂੰ ਕਹਿ ਰਹੇ ਹਾਂ, ਕਿਉਂਕਿ ਇਹ ਲੋਕਾਂ ਦੀ ਆਵਾਜ਼ ਹੈ, ਪਬਲਿਕ ਦੀ ਆਵਾਜ਼ ਹੈ। ਜਿਹੜੀ ਪਬਲਿਕ ਦੀ ਆਵਾਜ਼ ਹੁੰਦੀ ਹੈ, ਉਹ ਭਗਵਾਨ ਦੀ ਆਵਾਜ਼ ਹੁੰਦੀ ਹੈ। ਅੱਜ ਪਬਲਿਕ ਦੀ ਆਵਾਜ਼ ਹੈ ਕਿ ਪੰਜਾਬ ਦੇ ਵਿੱਚ ਜੇ ਵਿਕਾਸ ਹੋ ਸਕਦਾ, ਉਹ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ।
ਜੀ, ਧੰਨਵਾਦ ਜੀ। ਬਿਲਕੁਲ ਇਹ ਸੀਗੇ ਗੁਰਦੇਵ ਸ਼ਰਮਾ ਦੇਬੀ, ਜਿਹੜੇ ਨਿਗਮ ਚੋਣਾਂ ਨੂੰ ਲੈ ਕੇ ਬੀਜੇਪੀ ਦੀ ਰਣਨੀਤੀ ਦੱਸਦੇ ਹੋਏ ਨਜ਼ਰ ਆਏ ਨੇ ਤੇ ਕਹਿੰਦੇ ਨੇ ਕਿ ਲੋਕ ਭਾਰਤੀ ਜਨਤਾ ਪਾਰਟੀ ਦੇ ਉੱਤੇ ਵਿਸ਼ਵਾਸ ਜਤਾਉਂਦੇ ਨੇ ਤੇ ਇਹਨਾਂ ਨਿਗਮ ਚੋਣਾਂ ਦੇ ਵਿੱਚ ਮੇਅਰ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਬਣਨਗੇ। ਤੇ ਦੂਜੇ ਪਾਸੇ Aam Aadmi Party ਦੇ ਕਹਿੰਦੇ ਝੂਠ ਦੇ ਕੀਤੇ ਵਾਅਦਿਆਂ ਨੂੰ ਜਨਤਾ ਦੇ ਵਿਚਕਾਰ ਲੈ ਕੇ ਜਾਵਾਂਗੇ ਤੇ ਲੋਕਾਂ ਨੂੰ ਕਵਾਂਗੇ ਕਿ ਪਹਿਲਾਂ ਇਹਨਾਂ ਕੋਲੋਂ ਪਹਿਲੇ ਵਾਅਦੇ ਪੂਰੇ ਕਰਾਉਣ, ਨਵੇਂ ਵਾਅਦਿਆਂ ਦੇ ਉੱਤੇ ਵਿਸ਼ਵਾਸ ਬਾਅਦ ਚੋਂ ਕੀਤਾ ਜਾਵੇ। ਤਾਂ ਦੇਖਣਾ ਇਹ ਹੋਏਗਾ ਕਿ 21 ਦਸੰਬਰ ਨੂੰ ਜਦੋਂ ਚੋਣਾਂ ਦਾ ਰਿਜ਼ਲਟ ਆਂਦਾ ਤੇ ਕਿਸ ਦੇ ਮੇਅਰ ਜਿਹੜੇ ਨੇ ਸ਼ਹਿਰਾਂ ਦੇ ਵਿੱਚ ਬਣਦੇ ਨੇ ਤੇ ਕਿਹੜੇ ਪਾਰਟੀ ਦੀ ਵੱਡੀ ਜਿੱਤ ਹੁੰਦੀ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.